ਕੀ ਨਾਮ ਤੁਹਾਡਾ, ਕਿੱਥੋਂ ਆ ਰਹੇ,
ਹਾਂਜੀ, ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਜੀ, ਮੈਂ ਮੁਕੇਰੀਆਂ ਤੋਂ ਆ ਰਿਹਾ ਸੀ।
ਕਿੱਥੇ ਜਾ ਰਹੇ ਸੀ?
ਮੈਂ Gurdaspur ਨੂੰ ਜਾ ਰਿਹਾ ਜੀ।
ਕੀ ਗੱਲ ਹੋਈ ਸਰ?
ਬਾਈਪਾਸ ਤੋਂ ਪਹਿਲਾਂ ਹੀ ਨਾ ਇਹ ਗੱਡੀ ਵਾਲੇ ਓਵਰਟੇਕ ਕੀਤਾ, ਦੂਸਰੀ ਲਾਈਨ ਤੋਂ ਨਿਕਲੀ ਇਹ ਗੱਡੀ। ਇਹ ਆਣ ਕੇ ਸਿੱਧਾ ਪਹਿਲਾਂ ਮੇਰੇ ਵੱਲ ਨੂੰ ਆ ਰਿਹਾ, ਮੈਂ ਥੋੜੀ ਜਿਹੀ ਗੱਡੀ ਕੱਟੀ, ਮੇਰੀ ਗੱਡੀ ਨਾਲ ਵੱਜਦੀ ਵੱਜਦੀ ਪਿੱਛੇ ਦੋ ਗੱਡੀਆਂ ਵਿੱਚ ਆਣ ਕੇ ਲੱਗੇ ਨੇ ਇਹ।
ਕਿਹੜੇ ਬਾਈਪਾਸ ਤੋਂ ਆ ਰਹੀ ਸੀ?
ਇਹ ਬਾਈਪਾਸ ਤੇ ਅਜੇ ਚੜ੍ਹਨਾ ਸੀ, Gurdaspur ਪਠਾਨਕੋਟ ਬਾਈਪਾਸ ਸੀ, ਉੱਤੇ ਚੜ੍ਹਨਾ ਸੀ ਅਸੀਂ।
ਗੱਡੀ ਏਰੀਆ ਗੱਡੀ ਕਿਹੜੀ ਸੀ?
ਹਾਂਜੀ, ਇਹ ਗੱਡੀ ਜੀ ਸਵਿਫਟ ਹੈ ਜੀ।
ਤਾਂ ਗੱਡੀਆਂ ਗੱਡੀਆਂ ਦੇ ਵੱਜੀ ਹੈ ਜੀ?
ਇਹ ਤਿੰਨ ਗੱਡੀਆਂ ਦੇ ਵਿੱਚ ਵੱਜੀ ਹੈ ਜੀ, ਚੌਥੀ ਇਹ ਗੱਡੀ ਹੈ ਜੀ।
ਪਹਿਲੀ ਕਿਹੜੀ ਗੱਡੀ ਸੀ?
ਇਹ ਪਹਿਲਾਂ ਕਰੋਲਾ ਗੱਡੀ 'ਚ ਵੱਜੀ ਆ, ਉਸ ਤੋਂ ਬਾਅਦ ਸਵਿਫਟ ਡਿਜ਼ਾਇਰ 'ਚ ਵੱਜੀ ਆ, ਫਿਰ ਸਵਿਫਟ 'ਚ ਫਿਰ ਵੱਜੀ ਵੱਜੀ ਆਣ ਕੇ ਸਵਿਫਟ- ਤੀਜੀ ਗੱਡੀ ਫਿਰ ਸਵਿਫਟ ਡਿਜ਼ਾਇਰ ਉਹ 'ਚ ਵੱਜੀ ਹੈ।
ਦੂਜੀ ਮੇਰੀ ਸਵਿਫਟ ਡਿਜ਼ਾਇਰ 'ਚ ਵੱਜੀ। ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਗੱਡੀਆਂ ਦਾ ਕਾਫੀ ਤ- ਤਨਾਂ ਦਾ ਨੁਕਸਾਨ ਹੋਇਆ ਜੀ, ਗੱਡੀਆਂ ਦਾ ਬਹੁਤ ਨੁਕਸਾਨ ਹੋਇਆ ਜੀ ਇਹਨਾਂ ਨੇ।
ਗੱਡੀਆਂ ਨੁਕਸਾਨ
ਕੀ ਮੰਗ ਕਰਦੇ ਹੋ?
ਅਸੀਂ ਆਨੇ ਸਾਡਾ ਕ- ਨੁਕਸਾਨ ਪੂਰਾ ਕੀਤਾ ਜਾਵੇ ਜੀ ਸਾਰਿਆਂ ਦਾ।
ਜਾਨੀ ਬਚਾਇਆ ਜੀ? ਸਾਰੀਆਂ ਗੱਡੀਆਂ ਟੁੱਟ ਗਈਆਂ ਜੀ?
ਬਹੁਤ ਬੁਰੀ ਹਾਲਤ ਕੀਤੀ ਗੱਡੀਆਂ ਦੀ ਜੀ।
ਡਰਾਈਵਰੀ ਕਰ ਰਹੇ ਹੋ?
ਨਹੀਂ, ਜਾਨੀ ਨੁਕਸਾਨ ਨਹੀਂ ਕੋਈ ਵੀ ਬਚਾਅ ਹੋ ਗਿਆ, ਬਹੁਤ ਜਾਨੀ ਬਚਾਅ ਹੋ ਗਿਆ ਜੀ ਸਾਰਿਆਂ ਦਾ।
ਡਰਾਈਵਰੀ ਕਰ ਰਹੇ ਉਹ ਕਿੱਥੋਂ ਦਾ ਹੀ ਸੀ?
ਇਹ ਵੀਰ ਜੀ ਇੱਥੋਂ ਮੁਕੀ- ਅਹ ਤਾਂ ਪੁਰਾਣੇ ਸ਼ਾਲੇ ਤੋਂ ਆ ਸ਼ਾਇਦ ਲੋਕਲ ਜੀ। ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਸਰ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦਾ ਜੋ ਵੀ ਨੁਕਸਾਨ ਹੋਇਆ ਸਾਰਾ ਦਾ ਦਿੱਤਾ ਜਾਵੇ ਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸ਼ਮਸ਼ੇਰ ਸਿੰਘ ਜੀ, ਮੈਂ Gurdaspur ਤੋਂ ਹਾਂ ਜੀ।
ਪੁਲਿਸ ਨੂੰ ਸੂਚਿਤ ਕੀਤਾ ਜੀ ਤੁਸੀਂ? ਪੁਲਿਸ ਨੂੰ ਸੂਚਿਤ ਕੀਤਾ?
ਹਾਂਜੀ ਹਾਂਜੀ ਹਾਂਜੀ, ਪੁਲਿਸ ਪੁਲਿਸ ਆ ਗਈ ਹੈ ਜੀ।
ਪੁਲਿਸ ਨੂੰ ਸੂਚਿਤ ਕਰਤਾ?
Gurdaspur ਸ਼ਹਿਰ ਦਾ ਰਹਿਣ ਵਾਲਾ।
ਕਾਹਦੀ ਗੱਡੀ ਤੁਹਾਡੀ?
ਮੇਰੀ ਗੱਡੀ ਸਵਿਫਟ ਡਿਜ਼ਾਇਰ ਸੀ ਤੇ ਮੇਰੇ ਅੱਗੇ ਟੋਇਟਾ ਦੀ ਆ- ਅੰਕਲ ਜੀ ਦੀ ਗੱਡੀ ਸੀ। ਆਪਾਂ ਆਰਾਮ ਨਾਲ ਆ ਰਹੇ ਹਾਂ ਇੱਧਰੋਂ ਤੇ ਉਹਨਾਂ ਜਿਹੜੀ ਸਵਿਫਟ ਓਵਰਟੇਕ ਕਰ ਰਹੀ ਸੀ ਤੇ ਇੱਕਦਮ ਉਹਨੇ ਗੱਡੀ ਪਹਿਲਾਂ ਨਾ ਚ ਮਾਰੀ। ਮੈਂ ਆਪਣੀ ਗੱਡੀ ਨੂੰ ਹੈਂਡਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਕਿ ਮੈਂ ਸਾਂਭ ਲਾਂ, ਪਰ ਫਿਰ ਉਹਨੇ ਮੇਰੇ ਪਿਛਲੇ ਆ ਕੇ ਸਿੱਧੇ ਟਾਇਰ 'ਤੇ ਗੱਡੀ ਮਾਰੀ। ਇੱਕਦਮ ਹੀ ਫਿਰ ਅੱਗੇ ਜਾ ਕੇ ਆਈ ਟਵੰਟੀ ਆ ਰਹੀ ਸੀ ਤੀਜੀ ਮੇਰੇ ਪਿੱਛੇ, ਉਹਦਾ ਵੀ ਜਾ ਕੇ ਸਿੱਧੇ ਬੰਪਰ ਤੇ ਮਾਰੀ ਗੱਡੀ।
ਕਿੰਨਾ ਨੁਕਸਾਨ ਹੋ ਗਿਆ?
ਮੇਰਾ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਠੀਕ ਹੈ, ਮੈਂ ਤੇ ਇਹੀ ਚਾਹੁੰਦਾ ਕਿ ਨੁਕਸਾਨ ਜਿਹੜਾ ਵਾ ਜਲਦੀ ਤੋਂ ਜਲਦੀ ਕੀਤਾ ਜਾਏ ਤੇ ਮੈਂ ਜਿਨ੍ਹਾਂ ਨੇ ਮਾਰੀ ਉਹ
ਕਿੰਨੀ ਕੁ ਸਪੀਡ ਹੋ
ਕਿੰਨੀ ਕੁ ਸਪੀਡ ਹੋ ਸਕਦੀ
ਕਿੱਥੇ ਸੀ?
ਸਕਦੀ ਜੀ?
ਜੇ ਇਹ ਪੁਰਾਣੇ ਸ਼ਾਲੇ ਦੇ ਜੀ ਨੇ।
ਹੋਈ ਗੱਲਬਾਤ?
ਹਾਂਜੀ, ਉਹਨਾਂ ਨਾਲ ਗੱਲਬਾਤ ਹੋਈ ਆ, ਉਹ ਕਹਿ ਰਹੇ ਕਿ ਸਾਡੀ ਟਾਇਰ ਪਾਟਾ, ਪਰ ਟਾਇਰ ਤੇ ਚੰਗਾ ਭਲਾ ਇਹ ਗੱਡੀ ਦਾ, ਠੀਕ ਹੈ। ਇੱਕਦਮ ਗੱਡੀ ਨੂੰ ਓਵਰਟੇਕ ਕਰ ਰਹੇ ਸੀ।
ਉਹਨਾਂ ਦੀ ਕਿਹੜੀ ਗੱਡੀ?
ਠੀਕ ਹੈ, ਉਹਨਾਂ ਦੀ ਸਵਿਫਟ ਗੱਡੀ ਸੀ। ਠੀਕ ਹੈ, ਇੱਕਦਮ ਤਿੰਨ ਗੱਡੀਆਂ ਨੂੰ ਇੱਕ ਰੋਡ ਤੇ ਕਰਨਾ ਬਹੁਤ ਕਹਿੰਦੇ।
ਕਿੰਨੀ ਸਪੀਡ ਹੋ ਸਕਦੀ ਹੈ ਜੀ ਲਗਭਗ?
ਲਗਭਗ ਸੱਠ ਤੋਂ ਅੱਸੀ ਦੀ ਸਪੀਡ ਹੈ ਸੀ ਗੱਡੀ ਦੀ, ਕਿਉਂਕਿ ਸਾਡੀਆਂ ਤੇ ਚਾਲੀ ਤੋਂ ਪੰਜਾਹ ਤੋਂ ਆ ਰਹੀਆਂ ਸੀ, ਨਾਰਮਲ ਸਪੀਡ ਤੇ ਗੱਡੀ ਸੀ।
ਨਾਂ ਕੀ ਤੁਹਾਡਾ ਭਾਜੀ?
ਮੇਰਾ ਨਾਮ ਰਾਹੁਲ ਸਾਨੀ ਹੈ ਜੀ। ਠੀਕ ਹੈ ਜੀ।
ਮੇਰਾ ਨਾਮ ਜਗੀਰ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਬਲਵੰਡਾ ਦੇ।
ਕਿੱਥੋਂ ਕਿੱਥੇ ਕਿੱਥੇ ਜਾ ਰਹੇ ਸੀ?
ਅਸੀਂ ਪਿੰਡ ਬਲਵੰਡੇ ਤੋਂ Gurdaspur ਤੱਕ ਆਏ ਸੀਗੇ, ਠੀਕ ਆ ਰਹੇ ਸੀ ਤੇ ਇੱਥੇ ਕੀ ਹੋਇਆ ਕਿ ਲਾਈਨ ਲੱਗੀ ਸੀ ਗੱਡੀਆਂ ਦੀ।
ਹਾਂ।
ਤੇ ਇਹਨਾਂ ਨੇ ਜਿਹੜਾ ਵੀ ਗੱਡੀ ਦੇ ਨਾਲ ਓਵਰਟੇਕ ਹੋਈ ਆ, ਸਾਡਾ ਐਕਸੀਡੈਂਟ ਹੋਇਆ ਵਾ, ਇਹ ਗੱਡੀ ਨੇ ਕੀਤਾ ਓਵਰਟੇਕ।
ਹਾਂ।
ਜਦੋਂ ਓਵਰਟੇਕ ਕੀਤਾ ਤਾਂ ਸਾਡੇ ਤੋਂ ਅੱਗੇ ਦੋ ਗੱਡੀਆਂ ਸੀ, ਅਸੀਂ ਵੇਖਣ ਦੇ ਸੀ।
ਹਾਂ।
ਪਹਿਲੀ ਗੱਡੀ ਦੇ ਵਿੱਚ ਵੱਜੀ ਆ ਸਾਈਡ, ਜਿਹੜੀ ਆ ਦੂਸਰੀ ਗੱਡੀ ਉਹਦੇ ਉਹਦੇ ਚ ਵੀ ਸਾਈਡ ਲੱਗੀ ਆ।
ਹਾਂ।
ਫਿਰ ਉਸ ਤੋਂ ਬਾਅਦ ਸਿੱਧੀ ਇਹ ਸਾਡੀ ਗੱਡੀ ਦੇ ਵਿੱਚ ਵੱਜੀ ਆ। ਇਹ ਇਹਨਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਇਹ ਬ੍ਰੇਕ ਤੇ ਪੈਰ ਰੱਖਣਾ ਵਾ ਜਾਂ ਐਕਸੀ ਰੇਸ ਤੇ ਪੈਰ ਰੱਖਣਾ। ਇਹਨਾਂ ਬ੍ਰੇਕ ਦੀ ਬਜਾਏ ਰੇਸ ਤੇ ਪੈਰ ਰੱਖਿਆ, ਨਹੀਂ ਤਾਂ ਤਿੰਨ ਗੱਡੀਆਂ ਨੂੰ ਕ੍ਰਾਸ ਕਰਦੇ ਕਰਦੇ ਬ੍ਰੇਕ ਤੇ ਪੈਰ ਰੱਖਿਆ ਹੁੰਦਾ ਤੇ ਕੰਟਰੋਲ ਹੋ ਜਾਂਦਾ।
ਚਾਰ ਗੱਡੀਆਂ ਨੂੰ ਵੱਜਿਆ, ਨੁਕਸਾਨ ਹੋ ਸਕਦਾ ਹੀ ਕੋਈ ਜਾਨੀ?
ਹਾਂਜੀ,
ਚਾਰ ਗੱਡੀਆਂ ਨੂੰ ਵੱਜਦੇ ਆਏ ਆ, ਕੋਈ ਨੁਕਸਾਨ ਹੋ ਸਕਦਾ ਹੀ ਜਾਨੀ?
ਹਾਂ, ਬ- ਬਿਲਕੁਲ ਹੋ ਸਕਦਾ ਜੀ।
ਉਹਨਾਂ ਦੇ ਨਾਲ ਵੀ ਕੋਈ ਪਰਿਵਾਰ ਹੈਗਾ ਉਹਨਾਂ ਦੇ ਨਾਲ ਪਰਿਵਾਰ ਬੈਠਾ ਹੀ
ਹਾਂ, ਉਹਨਾਂ ਦੇ ਨਾਲ ਨਹੀਂ ਤੇ ਮੈਨੂੰ ਇਹਦਾ ਨਹੀਂ ਪਤਾ, ਲੇਕਿਨ ਉਹਨਾਂ ਗੱਡੀਆਂ ਦੇ ਵਿੱਚ ਪਰਿਵਾਰ ਸੀਗਾ, ਛੋਟੇ ਛੋਟੇ ਬੱਚੇ ਤਿੰਨਾਂ ਗੱਡੀਆਂ ਦੇ ਵਿੱਚ ਸੀਗੇ, ਸਾਡੇ ਨਾਲ ਵੀ ਦੋ ਬੱਚੇ ਸੀਗੇ। ਤੇ ਇਸ ਕਰਕੇ ਅਸੀਂ ਇਹ ਬੜਾ ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਕਿ ਜਿਹੜਾ ਇਹ ਆਦਮੀਆਂ ਦਾ ਨੁਕਸਾਨ ਨਹੀਂ ਹੋਇਆ, ਬੜੀ ਕਿਰਪਾ ਆ। ਹੁਣ ਅਸੀਂ ਇਹ ਚਾਹੁੰਦੇ ਵੀ ਕਮ ਸੇ ਕਮ ਜਿਹਦੀ ਇੰਸ਼ੋਰੈਂਸ ਹੈ ਉਸ ਤੋਂ ਇਲਾਵਾ ਜਿਹੜਾ ਖਰਚਾ ਉਹ ਜਿਹੜਾ ਇਹਨਾਂ ਨੂੰ ਭਰਨਾ ਚਾਹੀਦਾ ਵਾ। ਠੀਕ ਹੈ ਜੀ। ਤੇ ਜਿਹੜਾ ਇੰਸ਼ੋਰੈਂਸ ਦਾ ਉਹ ਤੇ ਚਲੋ ਸਰਕਾਰੀ ਹੋ ਜਾਏਗਾ, ਤੇ ਇਹ ਸਾਡੀ ਇਹ ਮੰਗ ਹੈ, ਇਹ ਹੋਣਾ ਚਾਹੀਦਾ ਵਾ।
ਪੁਲਿਸ ਨੂੰ ਕੀਤਾ ਜੀ, ਪੁਲਿਸ ਨੂੰ ਸੂਚਿਤ ਕੀਤਾ?
ਅੱਜ ਪੁਲਿਸ ਆ ਗਈ ਆ, ਗੱਡੀ ਖੜੀ ਆ, ਪਰ ਇਹਨਾਂ ਨਾਲ ਸਾਡੀ ਅਜੇ ਕੋਈ ਗੱਲਬਾਤ ਨਹੀਂ ਹੋਈ। ਹਾਂਜੀ।
ਰਣਜੀਤ ਸਿੰਘ।
ਕਿੱਥੋਂ ਕਿੱਥੇ ਆ ਰਹੀ, ਕਿਹੜੀ ਗੱਡੀ ਸੀ?
ਮੈਂ ਦੀਨਾ ਨਗਰ ਤੋਂ ਜਾ ਰਿਹਾ ਸੀ, ਨਵੇਂ ਸਾਲ ਮੇਰਾ ਪਿੰਡ ਹੈ ਜੀ।
ਕਿਹੜੀ ਗੱਡੀ ਤੁਹਾਡੀ?
ਮੇਰੀ ਬਾਨਵੇਂ ਜ਼ੀਰੋ ਦਸ ਅਕਾਊਂਟ ਸੀ।
ਕਿੱਦਾਂ ਵੱਜੀ ਤੁਹਾਡੀ ਗੱਡੀ ਇਹ?
ਇਹ ਮੈਂ ਜਦੋਂ ਆ ਰਿਹਾ, ਇਧਰੋਂ ਗੱਡੀ ਓਵਰਟੇਕ ਕਰ ਰਿਹਾ ਉਹਨੂੰ, ਜਦੋਂ ਮੇਰੀ ਗੱਡੀ ਵਿੱਚ ਗੱਡੀ ਵੱਜ ਗਈ ਆ, ਫਿਰ ਮੇਰੇ ਤੋਂ ਆਟੋ ਕੰਟਰੋਲ ਹੋ ਗਈ ਹੈ।
ਤੇ ਤੁਹਾਡੇ ਨਾਲ ਪਰਿਵਾਰ ਵੀ ਹੈਗਾ ਜੀ?
ਮੇਰੀ ਮੇਰਾ ਇੱਕ ਦੋਤਾ ਸੀ ਮੇਰੇ ਨਾਲ, ਇੱਕ ਦੋਤੇ ਦੀ ਦਾਦੀ ਸੀ।
ਤੇ ਕੀ ਲੱਗਦਾ ਕਿ ਇਹ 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 ਕਿੰਦਾ ਇਨਸੀਡੈਂਟ ਹੋਇਆ ਜਿਹੜਾ ਇਹ
ਕਿਸ ਤਰ੍ਹਾਂ ਨੁਕਸਾਨ ਹੋਇਆ ਚਾਚੋ?
ਹਾਂਜੀ,
ਇਹ ਕਿਸ ਤਰੀਕੇ ਦੇ ਨਾਲ ਅਚਾਨਕ ਇਹ ਘਟਨਾ?
ਮਤਲਬ ਮੈਂ ਆਪਣੀ ਸਾਈਡ ਤੋਂ ਆ ਰਿਹਾ, ਬਿਲਕੁਲ ਗੱਡੀ ਸਲੋ ਫਾਸਟ ਦੀ ਕੋਈ ਨਹੀਂ, ਪਰ ਜਦੋਂ ਗੱਡੀ ਓਵਰਟੇਕ ਕਰਨ ਲੱਗਾ, ਇਹਨੇ ਤੇਜ਼ ਕੀਤੀ ਹੈ, ਉਹ ਮੇਰੀ ਗੱਡੀ ਕਹਿ ਗਈ, ਫਿਰ ਮੇਰੇ ਪਤਾ ਨਹੀਂ ਲੱਗਾ।
ਦੱਸਿਆ ਜਾ ਰਿਹਾ ਕਿ ਕਿ
ਬਸ ਚਾਰ
ਹਾਂ,
ਸੱਤਰ ਅੱਸੀ ਦੀ ਸਪੀਡ ਤੇ ਜਿਹੜੇ ਚਲਾ ਰਹੇ।
ਚਾਰ ਗੱਡੀਆਂ,
ਨਾ ਨਹੀਂ, ਸੱਠ ਸੱਤਰ ਸੱਠ ਇੱਥੇ ਸੱਤਰ ਅੱਸੀ ਚੱਲ ਨਹੀਂ ਸਕਦੇ ਆਪਾਂ ਇੰਨੀ ਹਾਂ।
ਚੱਲ ਸਕਦੀ ਗੱਡੀ ਇਸੇ ਰੋਡ ਤੇ? ਚਾਰ ਗੱਡੀਆਂ ਦੇ ਵੱਜਿਆ ਤੁਹਾਡੇ ਕੋਲ, ਉਹ ਕਹਿੰਦੇ ਚਾਰ ਗੱਡੀਆਂ ਦੇ ਵੱਜਿਆ।
ਆ ਫਿਰ ਫਿਰ ਸਪੀਡ ਤੇਜ਼ ਹੋ ਗਈ ਹੋਗੀ, ਮੈਂ ਵੀ ਮੰਨਦਾ, ਮੈਨੂੰ ਫਿਰ ਨਹੀਂ ਪਤਾ ਲੱਗਾ ਕੀ ਹੋ ਗਿਆ। ਪੰਜਾਹ ਸੱਠ ਦੇ ਮੈਂ ਚਲਾ ਰਿਹਾ ਸੀ।
ਗੱਡੀ ਤੁਸੀਂ ਚਲਾ ਰਹੀ ਸੀ?
ਠੀਕ ਹੋ ਤੁਸੀਂ ਹੁਣ?
ਹਾਂ, ਮੈਂ ਬਿਲਕੁਲ ਠੀਕ ਆ, ਠੀਕ ਆ, ਸਾਰਾ ਪਰਿਵਾਰ ਠੀਕ ਹੈ।
ਪਰਿਵਾਰ ਠੀਕ ਹੈ ਜੀ? ਕਿੱਥੋਂ ਰਹਿਣ ਵਾਲੇ ਕਿੱਥੋਂ ਦੇ ਰਹਿਣ ਵਾਲੇ?
ਹਾਂਜੀ, ਹਾਂ, ਨਵੇਂ ਸਾਲ ਦਾ ਸਾਡਾ।
ਨਵੀਂ ਸ਼ਹਿਰ।
ਹਾਂਜੀ।
ਤਿੰਨ ਗੱਡੀਆਂ ਦਾ ਕੀ
ਅੱਛਾ, ਐਸਐਸ ਐਸਐਸਐਫ ਦੀ ਟੀਮ ਨੂੰ ਇਹ ਅੱਜ ਹੁਣ ਅੱਧਾ ਘੰਟਾ ਪਹਿਲਾਂ ਪਤਾ ਲੱਗਾ, ਰਾਹਗੀਰ ਵੱਲੋਂ ਫੋਨ ਆਇਆ ਸੀ ਕਿ ਇਹ ਇੱਥੇ ਜਿਹੜਾ ਐਕਸੀਡੈਂਟ ਹੋਇਆ, ਤੇ ਆਪਾਂ ਮੌਕੇ ਤੇ ਪਹੁੰਚੇ ਤੇ ਸਾਨੂੰ ਪਤਾ ਲੱਗਾ ਕਿ ਜਿਹੜੀ ਚਾਰ ਗੱਡੀਆਂ ਦਾ ਆਪਸ ਕੋਲੀਜਨ ਹੋਇਆ, ਇਹ ਜਿਹਦੇ ਵਿੱਚ ਇਹਨਾਂ ਦੇ ਜਿਹੜੀ ਸਵਿਫਟ ਗੱਡੀ ਆ, ਉਹਨਾਂ ਦਾ ਦੱਸਿਆ ਮੇਨ ਗਲਤੀ ਦੱਸੀ ਜਾਂਦੀ ਪਈ ਆ। ਤੇ ਇਹ ਆ ਕਿ ਆਪਾਂ ਜਿਹੜੇ ਇਹ ਇਹ ਜਗ੍ਹਾ ਆ, ਉਹ ਟਿੱਬਾ ਥਾਣੇ ਦੇ ਹੱਥ ਚ ਆਉਂਦੀ ਆ। ਆਪਾਂ ਉਹਨਾਂ ਨੂੰ ਇਨਫੋਰਮ ਕਰਤਾ ਹੈ ਤੇ ਪੁਲਿਸ ਪਾਰਟੀ ਆ ਰਹੀ ਆ ਤੇ ਉਹ ਤੋਂ ਬਾਅਦ ਐਕਸ਼ਨ ਲਿਆ ਜਾਏਗਾ। ਤੇ ਜ-
ਸਰ, ਕਿੱਧਰੋਂ ਇਹ ਜਿਹੜੀ ਗੱਡੀ ਆ ਰਹੀ ਸੀਗੀ ਜਿਨ੍ਹਾਂ ਨੇ ਵਿੱਚ ਟੱਕਰ ਮਾਰੀ, ਉਹ ਕਿੱਧਰੋਂ ਕਿੱਧਰ ਨੂੰ ਜਾ ਰਹੀ ਸੀ?
ਉਹ ਜਿਹੜੀ ਗੱਡੀ ਸੀ, ਉਹ ਕਹਿ ਰਹੀ, ਮਤਲਬ ਕਿਹਾ ਜਾ ਰਿਹਾ ਕਿ ਸਪੀਡ ਦੇ ਵਿੱਚ ਕਾਫੀ ਅਹ, ਸੱਠ ਤੋਂ ਸੱਤਰ ਸਪੀਡ ਬੰਨੀ ਆ ਰਹੀ ਆ।
ਕਿੱਥੋਂ ਆ ਰਹੀ ਸੀ ਉਹ?
ਉਹ ਆ ਰਹੀ ਹੈ ਬੱਸ ਸਟੈਂਡ ਤੋਂ ਮੁਕੇਰੀਆਂ ਵੱਲ ਨੂੰ ਜਾ ਰਹੀ ਸੀ ਤੇ ਜਿਹੜੀ ਬਾਕੀ ਗੱਡੀਆਂ ਉਹ ਇੱਧਰ ਨੂੰ ਬੱਸ ਸਟੈਂਡ ਵੱਲ ਨੂੰ।
ਤਿੰਨੇ ਗੱਡੀਆਂ ਇੱਧਰੋਂ ਆ ਰਹੀਆਂ ਸੀਗੀਆਂ?
ਤਿੰਨੇ ਗੱਡੀਆਂ ਇੱਧਰੋਂ ਆ ਰਹੀਆਂ ਸੀ, ਬੱਸ ਸਟੈਂਡ ਵੱਲ ਨੂੰ ਜਾ ਰਹੀਆਂ ਸੀ।
ਕਿੰਨਾ ਕੁ ਨੁਕਸਾਨ?
ਬੰਦੇ ਮੌਕੇ ਤੇ ਹੈਗੇ ਕਿ ਜਾਂ ਫਰਾਰ ਹੋ ਗਏ?
ਤੇ ਬੰਦੇ ਮੌਕੇ ਤੇ ਹੈਗੇ ਆ, ਫਰਾਰ ਕੋਈ ਨਹੀਂ ਹੋਇਆ।
ਤੇ ਜਿਹੜੀ ਗੱਡੀ ਨੇ ਮਾਰਿਆ, ਉਹਦੇ 'ਚ ਪਰਿਵਾਰ ਵੀ ਬੈਠਾ ਲੱਗਦਾ?
ਉਹਦੇ ਵਿੱਚ ਫੈਮਿਲੀ ਸੀਗੀ ਤੇ ਲੇਡੀਜ਼ ਨੂੰ ਥੋੜੀ ਜਿਹੀ ਨੱਕ ਦੇ ਅਹ, ਜਿਹੜੀ ਆ ਚੋਟ ਆਈ ਆ।
ਕਿੰਨੀ ਕੁ ਉਮਰ ਵਾਲਾ ਬੰਦਾ ਜਿਹੜਾ ਵਿਅਕਤੀ ਚਲਾ ਰਿਹਾ ਸੀਗਾ ਜੀ?
ਉਹਨਾਂ ਦੀ ਉਮਰ ਹੈਗੀ ਸੱਠ ਕੁ- ਸੱਠ ਕੁ ਸਾਲ ਤੋਂ ਹੋਏਗੀ।
ਠੀਕ ਹੈ। ਜਿਹੜੇ ਜਿਹੜੇ ਇਹਨਾਂ ਦਾ ਨੁਕਸਾਨ ਹੈ ਕਿੰਨਾ ਕੁ?
ਜਾਨੀ ਬਚਾ ਆ ਜੀ? ਜਾਨੀ ਬਚਾ।
ਜਾਨ ਨਹੀਂ ਬਚਾਇਆ, ਬਸ ਮਾਲ ਦਾ ਨੁਕਸਾਨ ਹੋਇਆ ਤੇ ਉਹ ਹੁਣ ਫਿਰ ਸੈਟਲਮੈਂਟ ਕੀਤੀ ਜਾਏਗੀ।
ਤੁਹਾਡਾ ਕੀ ਨਾਂ ਸਰ?
ਮੇਰਾ ਕਾਂਸਟੇਬਲ ਹਰਪ੍ਰੀਤ ਸਿੰਘ।